ਇੰਡੀਆ ਦੇ ਵਿੱਚ ਆਲਮੋਸਟ ਢਾਈ ਲੱਖ ਲੋਕ ਹੈ ਜਿਨ੍ਹਾਂ ਨੂੰ ਕਿਡਨੀ ਟ੍ਰਾਂਸਪਲਾਂਟ ਦੀ ਲੋੜ ਹੈ, ਬਟ ਇਦਾਂ ਦੇ ਜਿਹੜੇ ਲਿਵਿੰਗ ਡੋਨੇਸ਼ਨ ਆਈ ਆਲਮੋਸਟ ਦਸ ਹਜ਼ਾਰ ਲੋਕ ਹੈ ਜਿਹੜੇ ਟ੍ਰਾਂਸਪਲਾਂਟ ਹੋ ਪਾਉਂਦੇ ਆ ਤੇ ਬਾਕੀਆਂ ਨੂੰ ਬੜੀ ਜ਼ਰੂਰਤ ਰਹਿੰਦੀ ਹੈ। ਕਿਡਨੀ ਅਸੀਂ ਮੋਹਾਲੀ ਤੋਂ Aykai Hospital ਲੁਧਿਆਣੇ 'ਚ ਆਲਮੋਸਟ ਪਚਵੰਜਾ ਮਿੰਟ ਦੇ ਵਿੱਚ ਲਿਆਂਦੀ ਗਈ, ਜਿਹੜੀ ਕਿ ਉਹ ਲੋੜੀਂਦੇ ਵਿਅਕਤੀ ਜਿਹਨੂੰ ਕਿਡਨੀ ਫੇਲ ਸੀਗੀ, ਇੱਥੇ ਦਾਖਲ ਸੀਗਾ, ਉਹਨੂੰ ਲਗਾਈ ਗਈ। ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬ੍ਰੇਨ ਡੈਡ ਵਿਅਕਤੀ ਦੀ ਕਿਡਨੀ ਟਰਾਂਸਪੋਰਟ ਕੀਤੀ ਹੋਵੇ, ਗ੍ਰੀਨ ਕੋਰੀਡੋਰ ਬਣਿਆ ਹੋਵੇ, ਇੱਕ ਹਸਪਤਾਲ ਤੋਂ ਦੂਜੇ ਹਸਪਤਾਲ 'ਚ ਲਿਆਂਦੀ ਹੋਵੇ ਤੇ ਟ੍ਰਾਂਸਪਲਾਂਟ ਹੋਈ ਹੋਵੇ, ਟ੍ਰਾਂਸਪਲਾਂਟ ਕਾਮਯਾਬ ਹੋਇਆ। ਪ੍ਰੀਜ਼ਰਵੇਟਿਵ ਸੋਲੂਸ਼ਨ ਹੁੰਦੇ ਆ ਸਾਡੇ, ਬੜੇ ਮਹਿੰਗੇ ਸੋਲੂਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਰੱਖਿਆ ਜਾਂਦਾ। ਫਿਰ ਉਹ ਸੈਕੰਡ ਬੈਗ ਦੇ ਵਿੱਚ ਆਈਸ ਪਾ ਕੇ ਰੱਖਿਆ ਜਾਂਦਾ ਤਾਂ ਕਿ ਉਹ ਬਿਲਕੁਲ ਠੰਡਾ ਰਵੇ। ਠੰਡਾ ਰਵੇਗਾ ਤਾਂ ਉਹ ਜੀਵਤ ਰਹੇਗਾ, ਨਹੀਂ ਤਾਂ ਉਹਦਾ ਨੁਕਸਾਨ ਹੋ ਜਾਏਗਾ। ਇੱਕ ਜਾਨ ਨੂੰ ਟਰਾਂਸਪੋਰਟ ਕੀਤਾ ਜਾ ਰਿਹਾ ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਤੋਂ, ਸੋ ਬੜੀਆਂ ਸਾਨੂੰ ਪ੍ਰੀਕਾਸ਼ਨ ਲੈਣੀਆਂ ਪੈਂਦੀਆਂ ਤਾਂ ਕਿ ਉਹ ਅੰਗ ਬਿਲਕੁਲ ਠੀਕ ਠਾਕ ਰਵੇ। ਗ੍ਰੀਨ ਕੋਰੀਡੋਰ ਬਣਾਉਣ ਦਾ ਮਤਲਬ ਇਹ ਹੈ ਕਿ ਜਿੰਨਾ ਇਹ ਫਾਸਟ ਪਹੁੰਚੇਗਾ ਐਂਡ ਹਸਪਤਾਲ ਦੇ ਵਿੱਚ ਤੇ ਜਿੰਨਾ ਜਲਦੀ ਲੱਗੇਗਾ, ਓਨੇ ਦੇ ਰਿਜ਼ਲਟ ਬੈਟਰ ਮਿਲਣਗੇ। ਸੀਨੀਅਰ ਮੋਸਟ ਬੰਦੇ ਦੀ ਜੇ ਮੈਚਿੰਗ ਹੋ ਜੇ ਤਾਂ ਉਹਨੂੰ ਔਰਗਨ ਲੱਗ ਜਾਂਦਾ, ਜੇ ਉਹਦੀ ਮੈਚਿੰਗ ਨਾ ਹੋਵੇ ਤਾਂ ਸੈਕੰਡ ਪਰਸਨ, ਨਹੀਂ ਤਾਂ ਥਰਡ ਪਰਸਨ। ਅੰਗ ਇੱਕ ਨੂੰ ਹੀ ਲੱਗਣਾ, ਪਰ ਤਿੰਨ ਬੁਲਾਉਣ ਦਾ ਇਹ ਮਤਲਬ ਹੈ ਕਿ ਔਰਗਨ ਵੇਸਟ ਨਾ ਜਾਵੇ। ਜੇ ਇੱਕ ਦੋ ਨੂੰ ਪ੍ਰੋਬਲਮ ਆਏਗੀ, ਐਟਲੀਸਟ ਤੀਸਰੇ ਦੇ ਵਿੱਚ ਤਾਂ ਲੱਗ ਹੀ ਸਕੇਗਾ ਉਹ।
Jagbani ਪੰਜਾਬ ਕੇਸਰੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣਾ ਦੇ ਵਿੱਚ ਮੌਜੂਦ ਆ Aykai Hospital ਦੇ ਵਿੱਚ। ਤੁਸੀਂ ਸੁਣਿਆ ਹੀ ਹੋਵੇਗਾ, ਅਕਸਰ ਕਿਹਾ ਜਾਂਦਾ ਵੈ ਕਿ ਜੋ ਡਾਕਟਰਸ ਹੁੰਦੇ ਨੇ ਰੱਬ ਦਾ ਰੂਪ ਹੁੰਦੇ ਨੇ। ਬਿਲਕੁਲ ਇਸੇ ਤਰ੍ਹਾਂ ਹੀ ਕਰਕੇ ਦਿਖਾਇਆ ਵਾ। ਲੁਧਿਆਣੇ ਦੇ ਵਿੱਚ ਇੱਕ ਵਾਕਿਆ ਦੇਖਣ ਨੂੰ ਮਿਲਿਆ, ਡਾਕਟਰ ਬਲਦੇਵ ਸਿੰਘ ਔਲਖ, ਜੋ ਕਿ ਆਪਣੇ ਤਰ੍ਹਾਂ ਦੇ ਇੱਕ ਪਹਿਲੇ ਨੇ ਪੰਜਾਬ ਦੇ ਵਿੱਚ ਯੂਰੋਲੋਜਿਸਟ ਐਂਡ ਟਰਾਂਸਪਲਾਂਟ ਸਰਜਨ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਵੱਲੋਂ ਜੋ ਹਾਲ ਹੀ ਦੇ ਵਿੱਚ ਕੀਤੀ ਗਈ ਜੋ ਕਿਡਨੀ ਟਰਾਂਸਪਲਾਂਟਸ ਕੀਤੇ ਗਏ ਸੀ, ਉਹ ਬੜੇ ਹੀ ਚਰਚਾ ਦੇ ਵਿੱਚ ਨੇ, ਕਿਉਂਕਿ ਪਹਿਲੀ ਵਾਰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਦੇਖਣ ਨੂੰ ਮਿਲਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੈ ਡਾਕਟਰ ਔਲਖ ਦੇ ਨਾਲ। ਜੀ ਸਰ, ਨਮਸਕਾਰ ਸਰ।
ਨਮਸਤੇ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ।
ਜੀ ਸਰ, thank you sir. Sir, first time ਹੋਇਆ ਵੈ, ਫਸਟ ਟਾਈਮ ਤੁਸੀਂ ਇੱਦਾਂ ਦੇ ਹੋ ਕਿ ਜੋ ਯੂਰੋਲੋਜਿਸਟ ਵੀ ਹੋ ਪਲੱਸ ਟਰਾਂਸਪਲਾਂਟ ਸਰਜਨ ਵੀ ਹੋ। ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਇਹ ਸਾਰਾ ਜੋ ਸਿਸਟਮ ਰਿਹਾ, ਕਿਸ ਤਰ੍ਹਾਂ ਹੋ ਪਾਇਆ ਇਹ ਸੰਭਵ, ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਦੇਖੋ, ਮੈਨੂੰ ਟ੍ਰਾਂਸਪਲਾਂਟ ਕਰਦੇ ਨੂੰ ਪੈਂਤੀ ਸਾਲ ਹੋ ਗਏ ਹੈ ਤੇ ਇਹ ਜਿੰਨੇ ਟ੍ਰਾਂਸਪਲਾਂਟ ਹੋ ਰਹੇ ਸੀ, ਉਹਨਾਂ ਦੇ ਡੋਨਰ ਲਿਵਿੰਗ ਹੁੰਦੇ ਸੀ। ਕੋਈ ਰਿਸ਼ਤੇਦਾਰ ਨੇੜੇ ਤੇੜੇ ਦਾ ਉਹ ਡੋਨੇਟ ਕਰਦਾ ਸੀ ਤੇ ਟ੍ਰਾਂਸਪਲਾਂਟ ਹੁੰਦੇ ਸੀਗੇ। ਇੰਡੀਆ ਦੇ ਵਿੱਚ ਆਲਮੋਸਟ ਢਾਈ ਲੱਖ ਲੋਕ ਹੈ ਜਿਨ੍ਹਾਂ ਨੂੰ ਕਿਡਨੀ ਟ੍ਰਾਂਸਪਲਾਂਟ ਦੀ ਲੋੜ ਹੈ, ਬਟ ਇਦਾਂ ਦੇ ਜਿਹੜੇ ਲਿਵਿੰਗ ਡੋਨੇਸ਼ਨ ਆਈ ਆਲਮੋਸਟ ਦਸ ਹਜ਼ਾਰ ਲੋਕ ਹੈ ਜਿਹੜੇ ਟ੍ਰਾਂਸਪਲਾਂਟ ਹੋ ਪਾਉਂਦੇ ਆ ਤੇ ਬਾਕੀਆਂ ਨੂੰ ਬੜੀ ਜ਼ਰੂਰਤ ਰਹਿੰਦੀ ਹੈ। ਦੂਸਰੇ ਪਾਸੇ ਇੱਕ ਬ੍ਰੇਨ ਡੈਡ ਵਿਅਕਤੀ ਅੱਠ ਅੰਗ ਦਾਨ ਕਰਕੇ ਅੱਠ ਜਾਨਾਂ ਬਚਾ ਸਕਦਾ, ਜਿਹਦੇ 'ਚ ਦੋ ਗੁਰਦੇ ਹੁੰਦੇ ਆ, ਲਿਵਰ ਹੁੰਦਾ, ਹਾਰਟ ਹੁੰਦਾ, ਦੋ ਫੇਫੜੇ ਹੁੰਦੇ ਆ, ਇੰਟੈਸਟਾਈਨ ਹੈ, ਪੈਂਕਰੀਆਸ, ਹੋਰ ਬੜੇ ਟਿਸ਼ੂ ਹੈ। ਤੇ ਇਦਾਂ ਦੇ ਬ੍ਰੇਨ ਡੈਡ ਲੋਕੀ ਉਹ ਜੇ ਅੰਗਦਾਨ ਕਰਨੇ ਤਾਂ ਉਹਨਾਂ ਦੇ ਵਾਰਸਾਂ ਨੂੰ ਕੰਸੈਂਟ, ਸਹਿਮਤੀ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ। ਤੋ ਸਹਿਮਤੀ ਕਈ ਵਾਰੀ ਨਹੀਂ ਮਿਲ ਪਾਉਂਦੀ, ਇਸ ਲਈ ਜਿਹੜਾ ਇੱਕ ਬ੍ਰੇਨ ਡੈਡ ਵਿਅਕਤੀ ਉਹ ਅੰਗਦਾਨ ਨਹੀਂ ਕਰ ਪਾਉਂਦਾ।
ਜੀ।
ਪਰ ਇਹ ਵਾਕਿਆ ਹੋਇਆ ਉੱਨੀ ਤੇ ਇੱਕੀ ਮਾਰਚ ਨੂੰ ਕਿ ਬ੍ਰੇਨ ਡੈਡ ਵਿਅਕਤੀ ਮੋਹਾਲੀ ਦੇ ਹਸਪਤਾਲ ਦੇ ਵਿੱਚ ਉਹਦੇ ਵਾਰਸਾਂ ਨੇ ਕਿਹਾ ਵੀ ਅਸੀਂ ਇਹਦੇ ਅੰਗਦਾਨ ਕਰਨਾ ਚਾਹੁੰਦੇ ਹਾਂ, ਤੇ ਨੈਸ਼ਨਲ ਲੈਵਲ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਦੀ ਕਮੇਟੀਆਂ ਹੈਗੀਆਂ, ਆਰਗੇਨਾਈਜੇਸ਼ਨ ਹੈਗੀਆਂ, ਨੋਟੋ, ਰੋਟੋ ਤੇ ਸੋਟੋ। ਉਹਨਾਂ ਦੇ ਅਧੀਨ ਫਿਰ ਜਦੋਂ ਵੀ ਕੋਈ ਬ੍ਰੇਨ ਡੈਡ ਵਿਅਕਤੀ ਆਪਣੀ ਇੱਛਾ ਪ੍ਰਗਟ ਕਰਦਾ ਹੈ ਤੇ ਇਹ ਇਨਫੋਰਮੇਸ਼ਨ ਉਹਨਾਂ ਨੂੰ ਚਲੀ ਜਾਂਦੀ ਹੈ। ਉਹਨਾਂ ਕੋਲੇ ਸਾਡੇ ਹਸਪਤਾਲਾਂ ਦਾ, ਜਿਹਦੇ 'ਚ Aykai Hospital ਇੱਕ ਲੀਡਿੰਗ ਟ੍ਰਾਂਸਪਲਾਂਟ ਸੈਂਟਰ, ਉਹਨਾਂ ਦੇ ਮਰੀਜ਼ਾਂ ਦਾ ਵੀ ਡੇਟਾ ਹੁੰਦਾ ਹੈ। ਤੇ ਜਦੋਂ ਉਹ ਮੈਚ ਕਰਦੇ ਆ ਵੀ ਇਹ ਹੁਣ ਮਰੀਜ਼ ਜਿਹੜੇ Aykai Hospital ਦੇ ਇਹਨਾਂ ਦੀ ਵਾਰੀ ਹੈ ਤੇ ਇਹਨਾਂ ਨੂੰ ਇਹ ਅੰਗ ਮਿਲਣਾ ਚਾਹੀਦਾ ਹੈ, ਤੇ ਉਹ ਰੋਟੋ ਜਿਹੜਾ ਉਹ ਸਾਡੀ ਟੀਮ ਨੂੰ ਇਨਫੋਰਮ ਕਰਦਾ ਹੈ ਕਿ ਇੱਦਾਂ ਇੱਦਾਂ ਦਾ ਬ੍ਰੇਨ ਡੈਡ ਵਿਅਕਤੀ ਹੈ ਅਤੇ ਉਹ ਅੰਗਦਾਨ ਹੋਣਗੇ ਤੇ ਤੁਹਾਡਾ ਪੇਸ਼ੈਂਟ ਦਾ ਨੰਬਰ ਹੈ। ਸੋ ਅਸੀਂ ਉਹ ਮਰੀਜ਼ਾਂ ਨੂੰ, ਤਿੰਨ ਮਰੀਜ਼ਾਂ ਨੂੰ ਨਾਰਮਲੀ ਅਸੀਂ ਬੁਲਾਉਂਦੇ ਹਾਂ ਤਾਂ ਕਿ ਜੇ ਮੈਚਿੰਗ ਦੇ ਵਿੱਚ ਕਿਸੇ 'ਚ ਨੁਕਸ ਵੀ ਹੋਵੇ ਤਾਂ ਉਹ ਅੰਗ ਵੇਸਟ ਨਾ ਜਾਵੇ, ਦੂਜੇ ਨੂੰ ਲੱਗ ਜਾਏ ਜਾਂ ਤੀਜੇ ਨੂੰ ਲੱਗ ਜਾਏ। ਤਾਂ ਉਹ ਵਿਅਕਤੀ ਬੁਲਾਏ ਗਏ ਤੇ ਸਾਨੂੰ ਇਨਫੋਰਮ ਕੀਤਾ ਗਿਆ। ਅਸੀਂ ਸਾਡੀ ਟੀਮ ਨੇ ਮੋਹਾਲੀ ਜਾ ਕੇ ਬ੍ਰੇਨ ਡੈਡ ਵਿਅਕਤੀ ਤੋਂ ਉਹ ਕਿਡਨੀ ਲਿਆਂਦੀ। ਤੇ ਜਦੋਂ ਉਹ ਕਿਡਨੀ ਨੂੰ ਟਰਾਂਸਪੋਰਟ ਕਰਨਾ ਬੜਾ ਜ਼ਰੂਰੀ ਹੁੰਦਾ ਕਿ ਜਲਦੀ ਤੋਂ ਜਲਦੀ ਉਹ ਹਾਰਵੈਸਟਿੰਗ ਹਸਪਤਾਲ ਤੋਂ ਜਿੱਥੇ ਟਰਾਂਸਪਲਾਂਟ ਹੋਣਾ ਉੱਥੇ ਪਹੁੰਚ ਜਾਵੇ, ਰਸਤੇ 'ਚ ਰੁਕਾਵਟ ਨਾ ਆਵੇ, ਕੋਈ ਆਪਣੀ ਟ੍ਰੈਫਿਕ ਦੀ ਰੁਕਾਵਟ ਨਾ ਆਵੇ। ਤੇ ਉਹਦੇ ਨਾਲ ਪੁਲਿਸ ਜਿਹੜੀ ਹੈ ਉਹਦਾ ਬੜਾ ਵੱਡਾ ਰੋਲ ਰਹਿੰਦਾ। ਉਹ ਇੱਕ ਗ੍ਰੀਨ ਕੋਰੀਡੋਰ ਬਣਾ ਦਿੰਦੀ ਹੈ ਕਿ ਜਿੰਨੀਆਂ ਵੀ ਰਸਤੇ 'ਚ ਲਾਈਟਸ ਹੈ, ਟ੍ਰੈਫਿਕ ਲਾਈਟ, ਉਹ ਸਾਰੀਆਂ ਗ੍ਰੀਨ ਰਹਿਣਗੀਆਂ ਤੇ ਕੋਈ ਟ੍ਰੈਫਿਕ ਦੀ ਉਹ ਉਲੰਘਣਾ ਨਹੀਂ ਹੋਏਗੀ ਤੇ ਕੋਈ ਕੋਈ ਰਸਤੇ 'ਚ ਰੁਕਾਵਟ ਨਹੀਂ ਹੋਏਗੀ। ਤੇ ਉਹ ਕਿਡਨੀ ਅਸੀਂ ਮੋਹਾਲੀ ਤੋਂ Aykai Hospital ਲੁਧਿਆਣੇ 'ਚ ਆਲਮੋਸਟ ਪਚਵੰਜਾ ਮਿੰਟ ਦੇ ਵਿੱਚ ਲਿਆਂਦੀ ਗਈ, ਜਿਹੜੀ ਕਿ ਉਹ ਲੋੜੀਂਦੇ ਵਿਅਕਤੀ ਜਿਹਨੂੰ ਕਿਡਨੀ ਫੇਲ ਸੀਗੀ, ਇੱਥੇ ਦਾਖਲ ਸੀਗਾ, ਉਹਨੂੰ ਲਗਾਈ ਗਈ ਤੇ ਬੜਾ ਕਾਮਯਾਬ ਆਪਰੇਸ਼ਨ ਹੋਇਆ। ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬ੍ਰੇਨ ਡੈਡ ਵਿਅਕਤੀ ਦੀ ਕਿਡਨੀ ਟਰਾਂਸਪੋਰਟ ਕੀਤੀ ਹੋਵੇ, ਗ੍ਰੀਨ ਕੋਰੀਡੋਰ ਬਣਿਆ ਹੋਵੇ, ਇੱਕ ਹਸਪਤਾਲ ਤੋਂ ਦੂਜੇ ਹਸਪਤਾਲ 'ਚ ਲਿਆਂਦੀ ਹੋਵੇ ਤੇ ਟਰਾਂਸਪਲਾਂਟ ਹੋਈ ਹੋਵੇ, ਟਰਾਂਸਪਲਾਂਟ ਕਾਮਯਾਬ ਹੋਇਆ। ਤੇ ਇਹਦੇ ਜ਼ਰੀਏ ਮੈਂ ਲੋਕਾਂ ਨੂੰ ਇਹੀ ਇੱਕ ਬੜੀ ਵੱਡੀ ਰਿਕੁਐਸਟ ਕਰਨੀ ਚਾਹੁੰਦਾ ਕਿ ਜਿਨ੍ਹਾਂ ਦੇ ਵੀ ਵਾਰਸ ਕੋਈ ਬ੍ਰੇਨ ਡੈਥ ਰਾਹੀਂ ਉਹਨਾਂ ਦੀ ਡੈਥ ਹੁੰਦੀ ਹੈ ਤਾਂ ਉਹਦੇ ਅੰਗ ਦਾਨ ਕੀਤੇ ਜਾ ਸਕਦੇ ਆ, ਲੋਕਾਂ ਦੇ ਕੰਮ ਆ ਸਕਦੇ ਆ, ਤਾਂ ਉਹਨਾਂ ਨੂੰ ਕਦੀ ਵੀ ਗੁਰੇਜ਼ ਨਹੀਂ ਕਰਨਾ ਚਾਹੀਦਾ, ਆਪਣੀ ਸਹਿਮਤੀ ਦੇਣੀ ਚਾਹੀਦੀ ਹੈ ਤਾਂ ਕਿ ਬਹੁਮੁੱਲੀਆਂ ਜਾਨਾਂ ਬਚਾਈਆਂ ਜਾ ਸਕਣ।
ਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਜੋ ਟਰਾਂਸਪਲਾਂਟ ਤੋਂ ਬਾਅਦ ਜਿਹੜਾ ਔਰਗਨ ਹੈ ਉਸ ਨੂੰ ਮੋਹਾਲੀ ਤੋਂ ਇੱਥੇ ਲੈ ਕੇ ਆਂਦਾ ਗਿਆ ਲੁਧਿਆਣੇ ਦੇ Aykai Hospital ਦੇ ਵਿੱਚ, ਤਾਂ ਸਰ ਏਡੀ ਦੂਰ ਦਾ ਸਫ਼ਰ ਹੈ, ਕਿਸ ਤਰ੍ਹਾਂ ਔਰਗਨ ਨੂੰ ਲਿਆਇਆ ਜਾਂਦਾ ਵੈ ਕਿ ਉਹ ਖਰਾਬ ਨਾ ਹੋ ਸਕੇ? ਕਿਉਂਕਿ ਔਰਗਨ ਜਦੋਂ ਬੋਡੀ ਚੋਂ ਨਿਕਲ ਜਾਂਦਾ ਵੈ, ਕਿਸ ਕਿੰਨਾ ਸਮਾਂ ਹੁੰਦਾ ਵੈ ਇੱਥੇ ਤੱਕ ਪਹੁੰਚਾਉਣ ਦੇ ਲਈ? ਥੋੜ੍ਹਾ ਜ਼ਿਕਰ ਕਰੋ ਇਸ ਬਾਰੇ।
ਇਹ ਤੁਹਾਡਾ ਬਹੁਤ ਸੋਹਣਾ ਸਵਾਲ ਹੈ। ਜਦੋਂ ਅਸੀਂ ਅੰਗ ਹਾਰਵੈਸਟ ਕਰਦੇ ਹਾਂ ਬ੍ਰੇਨ ਡੈਡ ਵਿਅਕਤੀ ਜਾਂ ਅਦਰਵਾਈਜ਼ ਵੀ, ਤੇ ਅਸੀਂ ਉਹਨੂੰ ਇੱਕ ਸਪੈਸ਼ਲ ਫਲੂਇਡ ਲਾਈਨ ਪਹਿਲਾਂ ਸਾਫ਼ ਕੀਤਾ ਜਾਂਦਾ ਤਾਂ ਕਿ ਉਹਦੇ ਵਿੱਚੋਂ ਬਲੱਡ ਵਗੈਰਾ ਸਾਰਾ ਬਿਲਕੁਲ ਸਾਫ਼ ਕੀਤਾ ਜਾਵੇ ਤੇ ਉਹਦੇ ਅੰਦਰ ਕੋਈ ਵੀ ਇੱਦਾਂ ਦੇ ਪਦਾਰਥ ਪੈਦਾ ਨਾ ਹੋਣ ਜੋ ਕਿਡਨੀ ਜਾਂ ਕਿਸੇ ਵੀ ਅੰਗ ਨੂੰ ਡੈਮੇਜ ਕਰਨ। ਫਿਰ ਉਹ ਅਸੀਂ ਇਸ ਉਸ ਨੂੰ ਬੜੇ ਕੋਲਡ ਸੋਲੂਸ਼ਨ ਦੇ ਵਿੱਚ, ਪ੍ਰੀਜ਼ਰਵੇਟਿਵ ਸੋਲੂਸ਼ਨ ਹੁੰਦੇ ਆ ਸਾਡੇ, ਬੜੇ ਮਹਿੰਗੇ ਸੋਲੂਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਰੱਖਿਆ ਜਾਂਦਾ। ਫਿਰ ਉਹ ਸੈਕੰਡ ਬੈਗ ਦੇ ਵਿੱਚ ਆਈਸ ਪਾ ਕੇ ਰੱਖਿਆ ਜਾਂਦਾ ਤਾਂ ਕਿ ਉਹ ਬਿਲਕੁਲ ਠੰਡਾ ਰਵੇ। ਠੰਡਾ ਰਵੇਗਾ ਤਾਂ ਉਹ ਜੀਵਤ ਰਹੇਗਾ, ਨਹੀਂ ਤਾਂ ਉਹਦਾ ਨੁਕਸਾਨ ਹੋ ਜਾਏਗਾ। ਜਦੋਂ ਅਸੀਂ ਇਸ ਤਰ੍ਹਾਂ ਦੀ ਪੈਕਿੰਗ ਕਰਕੇ ਫਿਰ ਇੱਕ ਆਈਸ ਬਾਕਸ ਹੁੰਦਾ ਹੈ, ਕਿਡਨੀ ਬਾਕਸ ਕਹਿ ਲਓ, ਔਰਗਨ ਬਾਕਸ ਕਹਿ ਲਓ, ਉਹਦੇ ਵਿੱਚ ਉਹਨੂੰ ਰੱਖ ਕੇ ਟਰਾਂਸਪੋਰਟ ਕੀਤਾ ਜਾਂਦਾ ਹੈ। ਇਹ ਤੁਸੀਂ ਇਹ ਸਮਝੋ ਇੱਕ ਅੰਗ ਨਹੀਂ ਹੈ, ਇੱਕ ਜਾਨ ਨੂੰ ਟਰਾਂਸਪੋਰਟ ਕੀਤਾ ਜਾ ਰਿਹਾ ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਤੋਂ। ਸੋ ਬੜੀਆਂ ਸਾਨੂੰ ਪ੍ਰੀਕਾਸ਼ਨ ਲੈਣੀਆਂ ਪੈਂਦੀਆਂ ਤਾਂ ਕਿ ਉਹ ਅੰਗ ਬਿਲਕੁਲ ਠੀਕ ਠਾਕ ਰਵੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਚਵੰਜਾ ਮਿੰਟ ਦੇ ਵਿੱਚ ਉੱਥੋਂ ਦੀ ਇੱਥੇ ਤੱਕ ਪਹੁੰਚ ਗਿਆ, ਅੰਗ ਦੇ ਕੋਲ ਕਿੰਨਾ ਕੁ ਮੈਕਸਿਮਮ ਟਾਈਮ ਹੁੰਦਾ ਵੈ ਕਿ ਜਾਂ ਮਿਨੀਮਮ ਟਾਈਮ ਕਹਿ ਸਕਦੇ ਆਪਾਂ ਵੀ ਕਿੰਨੇ ਕੁ ਮਿਨੀਮਮ ਟਾਈਮ ਦੇ ਵਿੱਚ ਪਹੁੰਚਾਉਣਾ ਜ਼ਰੂਰੀ ਹੁੰਦਾ ਵੈ?
ਹਾਂ, ਇਹ ਵੀ ਇੱਕ ਹੋਰ ਲੋਕਾਂ ਨੂੰ ਜਾਣਨ ਦੀ ਬੜੀ ਜ਼ਰੂਰਤ ਹੈ ਕਿ ਕਿਡਨੀ ਹੈ, ਜਦੋਂ ਅਸੀਂ ਹਾਰਵੈਸਟ ਕਰਕੇ ਇਹਨੂੰ ਚੰਗੀ ਤਰ੍ਹਾਂ ਪ੍ਰੀਜ਼ਰਵੇਟਿਵ ਸੋਲੂਸ਼ਨ ਦੇ ਵਿੱਚ ਪਾ ਕੇ ਰੱਖ ਲੈਂਦੇ ਹਾਂ, ਤਾਂ ਅਸੀਂ ਇਹਨੂੰ ਚੌਵੀ ਘੰਟੇ ਤੱਕ ਵੀ ਪ੍ਰੀਜ਼ਰਵ ਕਰ ਸਕਦੇ ਹਾਂ। ਪਰ ਜਿੰਨਾ ਜਲਦੀ ਲੱਗੇਗਾ, ਗ੍ਰੀਨ ਕੋਰੀਡੋਰ ਬਣਾਉਣ ਦਾ ਮਤਲਬ ਇਹ ਹੈ ਕਿ ਜਿੰਨਾ ਇਹ ਫਾਸਟ ਪਹੁੰਚੇਗਾ ਐਂਡ ਹਸਪਤਾਲ ਦੇ ਵਿੱਚ ਤੇ ਜਿੰਨਾ ਜਲਦੀ ਲੱਗੇਗਾ, ਓਨੇ ਦੇ ਰਿਜ਼ਲਟ ਬੈਟਰ ਮਿਲਣਗੇ।
ਜੀ।
ਤਾਂ ਅਦਰਵਾਈਜ਼ ਅਸੀਂ ਚੌਵੀ ਘੰਟੇ ਤੱਕ ਵੀ ਇਹਨੂੰ ਯੂਜ਼ ਕਰ ਸਕਦੇ ਹਾਂ। ਜਿਹੜਾ ਲਿਵਰ ਆ ਤੇ ਹਾਰਟ ਹੈ, ਉਹਨੂੰ ਵਿਦਇਨ ਛੇ ਆਵਰ ਸਾਨੂੰ ਲਗਾਉਣਾ ਪੈਂਦਾ, ਅਦਰਵਾਈਜ਼ ਉਹਦੀ ਜਾਨ ਖਤਰੇ 'ਚ ਪੈ ਜਾਂਦੀ ਹੈ।
ਅ, ਬਿਲਕੁਲ, ਤੁਸੀਂ ਜਿਸ ਤਰ੍ਹਾਂ ਜ਼ਿਕਰ ਇੱਕ ਗੱਲ ਹੋਰ ਕੀਤੀ ਸੀ ਕਿ ਤਿੰਨ ਪੇਸ਼ੈਂਟਸ ਬੁਲਾਏ ਗਏ ਨੇ, ਉਹਨਾਂ ਵਿੱਚੋਂ ਸ਼ਾਇਦ ਅ, ਦੋ ਦਾ ਟ੍ਰਾਂਸਪਲਾਂਟ ਕੀਤਾ ਗਿਆ ਸੀਗਾ ਜੀ।
ਨਹੀਂ, ਅਸੀਂ ਜਦੋਂ ਵੀ ਇਦਾਂ ਦੇ ਆਰਗਨ ਦੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤਾਂ ਕਿ ਉਹਨਾਂ ਦੀ ਮੈਚਿੰਗ ਦੇ ਵਿੱਚ ਜਾਂ ਕੋਈ ਪ੍ਰੋਬਲਮ ਨਾ ਆਵੇ, ਅੰਗ ਵੇਸਟ ਨਾ ਹੋਵੇ, ਤਾਂ ਅਸੀਂ ਤਿੰਨ ਜਿਹੜੇ ਲਾਈਨ ਦੇ ਵਿੱਚ ਜਿਨ੍ਹਾਂ ਦੀ ਸੀਨੀਅਰਟੀ ਹੁੰਦੀ ਹੈ, ਉਹਨਾਂ ਨੂੰ ਬੁਲਾਇਆ ਜਾਂਦਾ ਹੈ। ਸੀਨੀਅਰ ਮੋਸਟ ਬੰਦੇ ਦੀ ਜੇ ਮੈਚਿੰਗ ਹੋ ਜਾਏ ਤਾਂ ਉਹਨੂੰ ਆਰਗਨ ਲੱਗ ਜਾਂਦਾ। ਜੇ ਉਹਦੀ ਮੈਚਿੰਗ ਨਾ ਹੋਵੇ ਤਾਂ ਸੈਕੰਡ ਪਰਸਨ, ਨਹੀਂ ਤਾਂ ਥਰਡ ਪਰਸਨ। ਅੰਗ ਇੱਕ ਨੂੰ ਹੀ ਲੱਗਣਾ ਹੈ, ਪਰ ਤਿੰਨ ਬੁਲਾਉਣ ਦਾ ਇਹ ਮਤਲਬ ਹੈ ਕਿ ਆਰਗਨ ਵੇਸਟ ਨਾ ਜਾਵੇ। ਜੇ ਇੱਕ ਦੋ ਨੂੰ ਪ੍ਰੋਬਲਮ ਆਏਗੀ, ਐਟਲੀਸਟ ਤੀਸਰੇ ਦੇ ਵਿੱਚ ਤਾਂ ਲੱਗ ਹੀ ਸਕੇਗਾ ਉਹ।
ਹਾਂ, ਬਿਲਕੁਲ। ਅ, ਜੋ ਹੁਣ ਟ੍ਰਾਂਸਪਲਾਂਟ ਕੀਤਾ ਹੋਇਆ ਪੇਸ਼ੈਂਟ ਕਿਸ ਤਰ੍ਹਾਂ ਨੇ, ਪਰਫੈਕਟਲੀ ਹੋ ਗਿਆ ਸੀ?
ਪੇਸ਼ੈਂਟ ਬਿਲਕੁਲ ਠੀਕ ਠਾਕ ਹੈ। ਉਹਦਾ ਲੇਡੀ ਅੱਜ ਵੀ ਆਏ ਹੋਏ ਸੀ ਚੈੱਕਅਪ ਵਾਸਤੇ ਤੇ ਉਹ ਮੈਂ ਪਬਲਿਕ ਨੂੰ ਦਿਖਾਣਾ ਵੀ ਚਾਹੁੰਦਾ ਸੀ, ਬਟ ਉਹ ਹੁਣੇ ਹੀ ਚਲੇ ਗਏ ਹੈ। ਪਰਮਾਤਮਾ ਦੀ ਮਿਹਰ ਹੈ, ਬਿਲਕੁਲ ਠੀਕ ਚੱਲ ਰਿਹਾ ਹੈ।
ਪਰ ਜਦੋਂ ਸਰਜਰੀ ਕਰਦੇ ਹੋ, ਕਿਉਂਕਿ ਤੁਸੀਂ ਫਸਟ ਆਫ ਕਾਈਂਡ ਹੋ ਪੰਜਾਬ ਦੇ ਵਿੱਚ, ਅ, ਜੋ ਕਿ ਯੂਰੋਲੋਜਿਸਟ ਵੀ ਹੋ ਪਲੱਸ ਟ੍ਰਾਂਸਪਲਾਂਟ ਸਰਜਨ ਵੀ ਹੋ, ਸੋ ਕਿਸ ਤਰ੍ਹਾਂ ਦੀ ਦਿੱਕਤਾਂ ਆਉਂਦੀਆਂ ਨੇ ਸਰਜਰੀ ਕਰਨ ਲਈ? ਕਿਉਂਕਿ ਟ੍ਰਾਂਸਪਲਾਂਟ ਕਰਨਾ ਇੱਕ ਅ, ਆਮ ਇਨਸਾਨ ਦੇ ਲਈ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ, ਅ, ਪਰ ਭਗਵਾਨ ਦਾ ਰੂਪ ਇਸੇ ਕਰਕੇ ਕਿਹਾ ਜਾਂਦਾ ਵਾ ਕਿਉਂਕਿ ਤੁਸੀਂ ਵਿਅਕਤੀ ਨੂੰ ਉਹ ਜੀਵਨ, ਇੱਕ ਨਵਾਂ ਜੀਵਨ ਪ੍ਰਦਾਨ ਕੀਤਾ ਵਾ। ਪਰ ਇਸ ਦੌਰਾਨ ਕੀ ਪ੍ਰੋਬਲਮਸ ਕਿਸ ਤਰ੍ਹਾਂ ਦੀਆਂ ਆਉਂਦੀਆਂ ਨੇ?
ਜਿਹੜਾ ਟ੍ਰਾਂਸਪਲਾਂਟ ਹੈ, ਇਹ ਇੱਕ ਬ- ਬੜੀ ਵੱਡੀ ਸਰਜੀਕਲ ਇੰਡੈਵਰ ਹੈ, ਬੜੀ ਵੱਡੀ ਕਮਿਟਮੈਂਟ ਹੈ। ਰੂਟੀਨ ਟ੍ਰਾਂਸਪਲਾਂਟ ਹੁੰਦਾ, ਤੁਹਾਨੂੰ ਹੋ ਸਕਦਾ ਕੋਈ ਪੇਸ਼ੈਂਟ ਤੀਜੇ ਚੌਥੇ ਦਿਨ ਉਹ ਕਹਿੰਦਾ, "ਡਾਕਟਰ ਸਾਹਿਬ, ਮੈਂ ਤਾਂ ਨਵੀਂ ਜਾਨ ਮਿਲ ਗਈ ਹੈ ਤੇ ਮੈਂ ਤਾਂ ਬਿਲਕੁਲ ਠੀਕ ਠਾਕ ਹਾਂ", ਜਾ ਕੇ ਆਪਣੀ ਐਕਸਰਸਾਈਜ਼ ਕਰਦਾ ਹੈ, ਆਪਣੇ ਨਾਰਮਲ ਰੂਟੀਨ ਕਰਦਾ ਹੈ। ਪਰ ਜਿਨ ਕੁਝ ਸੌ ਚੋਂ ਇੱਕ ਦੋ ਪੇਸ਼ੈਂਟ ਇੰਨੇ ਡਿਫਿਕਲਟ ਆਪਰੇਸ਼ਨ ਹੁੰਦੇ ਆ, ਜਾਂ ਤਾਂ ਉਹ ਉਹਨਾਂ ਦੀ ਬਾਡੀ ਉਹ ਕਿਡਨੀ ਨੂੰ ਰਚਾ ਨਹੀਂ ਪਾਉਂਦੀ, ਰਿਜੈਕਸ਼ਨ ਕਰਦੀ ਹੈ, ਕੋਈ ਹੋਰ ਪ੍ਰੋਬਲਮ ਹੁੰਦੀਆਂ ਹੈ, ਬਲੀਡਿੰਗ ਦੀਆਂ ਪ੍ਰੋਬਲਮ ਹੁੰਦੀਆਂ ਇਨਫੈਕਟ, ਤਾਂ ਉਹ ਪੇਸ਼ੈਂਟ ਸਾਡੇ ਲਈ ਕਾਫੀ ਟੈਕਸਿੰਗ ਤੇ ਉਹਨਾਂ ਨੂੰ ਟੈਕਲ ਕਰਨਾ ਕਈ ਵਾਰੀ ਮੁਸ਼ਕਲ ਹੁੰਦਾ ਹੈ। ਪਰ ਅਲਟੀਮੇਟਲੀ ਸਾਡੀਆਂ ਬੜੀਆਂ ਅੱਜ ਕੱਲ੍ਹ ਸਾਇੰਟੀਫਿਕ ਵਿਧੀਆਂ ਹੈਗੀਆਂ, ਜਿਹਦੇ 'ਚ ਐਂਟੀ ਰਿਜੈਕਸ਼ਨ ਟ੍ਰੀਟਮੈਂਟ ਬੜੇ ਅੱਛੇ ਤਰੀਕੇ ਦੇ ਆ ਗਈਆਂ, ਮੈਚਿੰਗ ਬੜੇ ਅੱਛੇ ਤਰੀਕੇ ਨਾਲ ਕੀਤੀ ਜਾਂਦੀ ਹੈ, ਟੈਸਟ ਹੋਰ ਬੜੇ ਅੱਛੇ ਤਰੀਕੇ ਨਾਲ ਕੀਤੇ ਜਾਂਦੇ ਆ, ਤਾਂ ਉਹ ਰਿਜ਼ਲਟ ਓਵਰਆਲ ਬੈਟਰ ਹੁੰਦੇ। ਬਟ ਟ੍ਰਾਂਸਪਲਾਂਟ ਡੈਫੀਨਿਟਲੀ ਇੱਕ ਬੜੀ ਵੱਡੀ ਕਮਿਟਮੈਂਟ ਹੈ। ਜਿਹੜਾ ਇੱਕ ਕਮਿਟਡ ਸਰਜਨ ਹੈ, ਉਸੇ ਨੂੰ ਹੀ ਐਂਡੈਵਰ ਕਰਨਾ ਚਾਹੀਦਾ ਹੈ, ਕਿਉਂਕਿ surgical procedure may not be that difficult, but ਇਹਦਾ ਓਵਰਆਲ ਜਿਹੜੀ ਮੈਨੇਜਮੈਂਟ ਆ, ਉਹ ਬੜੀ ਇੰਪੋਰਟੈਂਟ ਐਥੀਕਲ ਹੈ, because ਇਹਦੇ ਸਾਡੀ ਡਾਕਟਰੀ ਦਾ ਹਰ ਡਿਪਾਰਟਮੈਂਟ ਇਨਵੋਲਵ ਹੋ ਜਾਂਦਾ, ਚਾਹੇ ਉਹ ਬਾਇਓਕੈਮਿਸਟਰੀ ਡਿਪਾਰਟਮੈਂਟ ਹੋਵੇ, ਮਾਈਕਰੋਬਾਇਓਲੋਜੀ ਡਿਪਾਰਟਮੈਂਟ ਹੋਵੇ, ਪੈਥੋਲੋਜੀ ਡਿਪਾਰਟਮੈਂਟ ਹੋਵੇ, ਸਰਜੀਕਲ ਹੋਵੇ, ਐਨਸਥੀਸੀਆ ਹੋਵੇ, ਇੰਟੈਂਸਿਵ ਕੇਅਰ ਯੂਨਿਟ ਹੋਵੇ, ਮੈਡੀਸਨ ਹੋਵੇ, ਆਈਸੀਯੂ, ਮਤਲਬ ਹਰ ਤਰ੍ਹਾਂ ਇਮਿਊਨੋਲੋਜੀ ਹੋ ਗਈ, ਮਤਲਬ ਹਰ ਤਰ੍ਹਾਂ ਦਾ ਸਾਡਾ ਡਿਪਾਰਟਮੈਂਟ ਇੱਕ ਟ੍ਰਾਂਸਪਲਾਂਟ ਦੇ ਵਿੱਚ ਇਨਵੋਲਵਡ ਹੁੰਦਾ ਹੈਗਾ।
ਅ, ਬਿਲਕੁਲ, ਇਹ ਟਰਾਂਸਪਲਾਂਟ ਜੋ ਕੀਤਾ ਗਿਆ, ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਜਿਸ ਵਿਅਕਤੀ ਦੇ ਨਾਲ ਕੀਤਾ ਗਿਆ ਉਹਦੇ ਲਈ ਤਾਂ ਇੱਕ ਚਮਤਕਾਰ ਤੋਂ ਘੱਟ ਨਹੀਂ ਕਹਿ ਸਕਦੇ, ਕਿਉਂਕਿ ਇੱਕ ਨਵਾਂ ਜਾਨ, ਇੱਕ ਨਵਾਂ ਜੀਵਨ ਦੇਣਾ। ਬਟ ਇੱਕ ਗੱਲ ਮੈਂ ਪੁੱਛਣੀ ਜ਼ਰੂਰ ਚਾਹਾਂਗਾ ਕਿ ਕਿਡਨੀ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਆਉਂਦੀਆਂ ਨੇ ਲੋਕਾਂ ਦੇ ਵਿੱਚ, ਇਸ ਦਾ ਕੀ ਕਾਰਨ ਹੈ? ਮੈਂ ਅੱਜ ਕੱਲ੍ਹ ਦੇ ਸਮੇਂ ਦੇਖਣ ਨੂੰ ਮਿਲਦਾ ਕਿ ਅ, ਜੋ ਨੌਜਵਾਨ ਨੇ, ਨੌਜਵਾਨਾਂ 'ਚ ਵੀ ਇਹ ਦਿੱਕਤ ਦੇਖਣ ਨੂੰ ਮਿਲਦੀ ਹੈ। ਇਸ ਪਿੱਛੇ ਕੀ ਖਾਸ ਕਾਰਨ ਕੀ ਹੈ?
ਦੇਖੋ, ਕਿਡਨੀ ਦੀ ਪ੍ਰੋਬਲਮ ਜਿੱਦਾਂ ਤੁਸੀਂ ਦੱਸਿਆ, ਉਮਰ ਦਾ ਕੋਈ ਅ, ਅ, ਉਹ ਨਹੀਂ ਹੈਗਾ। ਅ, ਇਹ ਬਚਪਨ ਤੋਂ ਲੈ ਕੇ, ਇਨਫੈਂਟਸ ਤੋਂ ਲੈ ਕੇ ਅਡਲਟਸ, ਕਿਸੇ ਨੂੰ ਵੀ ਹੋ ਸਕਦੀ ਹੈਗੀ ਹੈ। ਤੇ ਕੁਝ ਬਿਮਾਰੀਆਂ ਦੇ ਕਾਰਨ, ਕਿਡਨੀ ਦੀਆਂ ਬਿਮਾਰੀਆਂ ਦੇ ਕਾਰਨ ਤਾਂ ਪਤਾ ਹੁੰਦਾ, ਜਿੱਦਾਂ ਸ਼ੂਗਰ ਵਾਲਾ ਮਰੀਜ਼ ਹੈ ਜਾਂ ਬਲੱਡ ਪ੍ਰੈਸ਼ਰ ਵਾਲਾ ਮਰੀਜ਼ ਹੈ, ਉਹਨਾਂ ਨੂੰ ਜ਼ਿਆਦਾ ਚਾਂਸਸ ਹੈ ਇਸ ਕਿਡਨੀ ਦੀ ਪ੍ਰੋਬਲਮ ਹੋਣ ਦੇ, ਜਾਂ ਜਿਨ੍ਹਾਂ ਨੂੰ ਜਮਾਂਦਰੂ ਕੋਈ ਪ੍ਰੋਬਲਮ ਹੈਗੀਆਂ, ਅਡਲਟ ਪੋਲੀਸਿਸਟਿਕ ਕਿਡਨੀ ਡਿਜ਼ੀਜ਼ ਕਹਿੰਦੇ ਆ, ਜਾਂ ਆਈਜੀਏ ਨੈਫਰੋਪੈਥੀ ਹੈ, ਜਾਂ ਅਲਪੋਰਟ ਸਿੰਡਰੋਮ ਹੈ, ਜਾਂ ਬੜੀਆਂ ਹੈਗੀਆਂ ਜਿਹੜੀਆਂ ਕਈ ਵਾਰੀ ਜਮਾਂਦਰੂ ਅ, ਵੀ ਹੁੰਦੀਆਂ, ਕਈ ਜੈਨੇਟਿਕਸ ਵੀ ਹੁੰਦੀਆਂ ਹੈਗੀਆਂ, ਤੇ ਕਈ ਚੀਜ਼ਾਂ ਦੇ ਵਿੱਚ ਅਕਵਾਇਰਡ ਹੁੰਦੇ ਆ ਬਟ ਅਨਨੋਨ ਰੀਜ਼ਨ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਗਲੋਮੈਰੂਲੋਪੈਥੀਜ਼ ਕਹਿੰਦੇ ਹੈਗੇ ਆ। ਉਹ ਗਲੋਮੈਲ ਉਹ ਅ, ਜਿਹੜੀਆਂ ਪੈਥੀਜ਼ ਹੈਗੀਆਂ, ਉਹ ਕਿਡਨੀ ਨੂੰ ਡਿਫੈਕਟ ਪੈਦਾ ਕਰ ਦਿੰਦੀਆਂ ਤੇ ਆਹਿਸਤਾ ਆਹਿਸਤਾ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਜੇ ਮੈਂ ਓਵਰਆਲ ਲਾਵਾਂ, ਚਾਲੀ ਤੋਂ ਪੰਜਾਹ ਪਰਸੈਂਟ ਲੋਕਾਂ ਦੀ ਕਿਡਨੀ ਖਰਾਬ ਹੁੰਦੀ ਹੈ ਬਲੱਡ ਪ੍ਰੈਸ਼ਰ ਤੇ ਸ਼ੂਗਰ ਕਰਕੇ, ਤੇ ਇਹ ਤੀਹ ਕੁ ਪਰਸੈਂਟ ਲੋਕਾਂ ਨੂੰ ਗਲੋਮਰੂਲੋ ਨੈਫਰੋਪੈਥੀ ਕਰਕੇ, ਤੇ ਬਾਕੀ ਜਿਹੜੇ ਹੈਗੇ ਜਿਹਦੇ ਚ ਸਟੋਨਸ ਆ ਗਏ, ਬਲੋਕੇਜ ਆ ਗਈਆਂ, ਪ੍ਰੋਸਟੇਟ ਵੀ ਈਵਨ ਕਈ ਵਾਰੀ ਜੇ ਇਗਨੋਰ ਕੀਤਾ ਜਾਵੇ ਟ੍ਰੀਟਮੈਂਟ, ਉਹ ਵੀ ਕਿਡਨੀ ਖਰਾਬ ਕਰ ਦਿੰਦੀ ਹੈਗੀ ਹੈ, ਤੇ ਇਦਾਂ ਦੀਆਂ ਹੋਰ ਕਈ ਬਿਮਾਰੀਆਂ ਜਿਨ੍ਹਾਂ ਕਰਕੇ ਬਾਕੀ ਲੋਕਾਂ ਦੀ ਕਿਡਨੀ ਖਰਾਬ ਹੁੰਦੀ ਹੈ। ਆਲਮੋਸਟ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ, ਇੰਡੀਆ ਦੇ ਵਿੱਚ ਢਾਈ ਲੱਖ ਤੋਂ ਲੋਕ ਜ਼ਿਆਦਾ ਹੈਗੇ ਜਿਨ੍ਹਾਂ ਨੂੰ ਕਿਡਨੀ ਫੇਲ ਹੋ ਗਈ ਹੈ ਤੇ ਟ੍ਰਾਂਸਪਲਾਂਟ ਦੀ ਲੋੜ ਹੈ। ਬਾਕੀ ਕਿਡਨੀ ਦੀ ਬਿਮਾਰੀ ਤਾਂ ਬਹੁਤ ਲੋਕਾਂ ਨੂੰ ਹੈਗੀ ਹੈ।
ਅ, ਸਰ, ਇਸ ਦਾ ਜੋ ਟਰੀਟਮੈਂਟ ਹੈ ਅ, ਕਿਸ ਤਰ੍ਹਾਂ ਕੀਤਾ ਜਾਂਦਾ ਵੈ? ਅ, ਜਿਸ ਤਰ੍ਹਾਂ ਕਿ ਸਮੇਂ ਰਹਿੰਦੇ ਬਚਾ ਲਿੱਤਾ ਜਾਂਦਾ ਵੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਢਾਈ ਲੱਖ ਇੱਕ ਬਹੁਤ ਵੱਡਾ ਅੰਕੜਾ ਹੋ ਜਾਂਦਾ ਵੈ ਜਿਨ੍ਹਾਂ ਨੂੰ ਟਰਾਂਸਪਲਾਂਟ ਦੀ ਜ਼ਰੂਰਤ ਹੈ, ਕਿ ਇਸ ਸਟੇਜ ਤੋਂ ਪਹਿਲਾਂ ਉਹਨਾਂ ਨੂੰ ਬਚਾਇਆ ਜਾ ਸਕਦਾ ਵੈ ਜਾਂ ਕਾਰਨ ਅਣਗਹਿਲੀ ਵੀ ਹੋ ਸਕਦੀ ਵੈ ਇਸ ਦਾ ਕੋਈ?
ਮੈਂ ਜਿੱਦਾਂ ਦੱਸਿਆ ਕਿ ਢਾਈ ਲੱਖ ਤਾਂ ਜਿਨ੍ਹਾਂ ਨੂੰ ਟ੍ਰਾਂਸਪਲਾਂਟ ਦੀ ਲੋੜ ਹੈ ਵੀ ਬਿਲਕੁਲ ਕਿਡਨੀ ਖਤਮ ਹੋ ਗਿਆ, ਬਟ ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ, ਉਹ ਨੰਬਰ ਤਾਂ ਬਹੁਤ ਜ਼ਿਆਦਾ ਹੈ। ਜੇ ਸਾਨੂੰ ਕਿਡਨੀ ਦੀ ਪ੍ਰੋਬਲਮ ਅਰਲੀ ਸਟੇਜ 'ਚ ਪਤਾ ਲੱਗ ਜਾਵੇ ਤੇ ਅਸੀਂ ਕਈ ਵਾਰੀ ਉਹਦਾ ਇੱਕ ਪੀਸ ਲੈ ਕੇ ਉਹਦੀ ਟਾਈਪ ਆਫ ਜਿਹੜੀ ਡਿਜ਼ੀਜ਼ ਆ ਉਹ ਪਤਾ ਅ, ਜਾਣਕਾਰੀ ਮਿਲ ਜਾਂਦੀ ਹੈ, ਤੇ ਦਵਾਈਆਂ ਦੇ ਜ਼ਰੀਏ ਉਸ ਕਿਡਨੀ ਨੂੰ ਬਚਾਇਆ ਜਾ ਸਕਦਾ ਜਾਂ ਉਹਦੀ ਉਮਰ ਲੰਬੀ ਕੀਤੀ ਜਾ ਸਕਦੀ ਹੈ। ਦੂਸਰਾ, ਜਿਨ੍ਹਾਂ ਨੂੰ ਸਟੋਨ ਦੀ ਪ੍ਰੋਬਲਮ ਹੈ, ਕਈ ਵਾਰੀ ਸਾਇਲੈਂਟ ਸਟੋਨ ਪਏ ਹੁੰਦੇ ਆ, ਪੇਸ਼ੈਂਟ ਸਾਡੇ ਕੋਲ ਉਦੋਂ ਆਉਂਦਾ ਜਦੋਂ ਬਿਲਕੁਲ ਕਿਡਨੀ ਖਤਮ ਹੋ ਜਾਂਦੀ ਹੋਵੇ, ਪਰ ਜੇ ਉਹ ਸਟੋਨ ਨੂੰ ਟਾਈਮਲੀ ਟਰੀਟ ਕੀਤਾ ਜਾਵੇ ਤਾਂ ਉਹ ਕਿਡਨੀਜ਼ ਬਚਾਈਆਂ ਜਾ ਸਕਦੀਆਂ। ਗਦੂਦਾਂ ਦੀ ਗੱਲ ਕੀਤੀ, ਪ੍ਰੋਸਟੇਟ, ਸੱਤ ਪਰਸੈਂਟ ਲੋਕ ਐਸੇ ਆ ਜਿਹੜੇ ਗਦੂਦਾਂ ਨਾਲ ਕਿਡਨੀ ਫੇਲਰ ਦੇ ਨਾਲ ਸਾਡੇ ਕੋਲੇ ਆ ਜਾਂਦੇ, ਪਰ ਜੇ ਗਦੂਦਾਂ ਦੀ ਪ੍ਰੋਬਲਮ ਨੂੰ ਅਰਲੀ ਸਟੇਜ ਦੇ ਵਿੱਚ ਟਰੀਟ ਕੀਤਾ ਜਾਵੇ, ਉਹਨਾਂ ਦੀ ਕਿਡਨੀ ਬਚ ਸਕਦੀ ਹੈ। ਇਦਾਂ ਹੀ ਜਿਨ੍ਹਾਂ ਦੀਆਂ ਜਮਾਂਦਰੂ ਬਲੌਕੇਜ ਹੁੰਦੀਆਂ, ਯੂਪੀਜੇ ਅਬਸਟਰਕਸ਼ਨ ਹੁੰਦੇ ਆ, ਉਹ ਵੀ ਸਾਇਲੈਂਟ ਕਿਲਰ ਹੈ। ਜੇ ਉਹਨਾਂ ਨੂੰ ਅਸੀਂ ਰਿਪੇਅਰ ਕੀਤਾ ਜਾਵੇ, ਉਹ ਕਿਡਨੀ ਵੀ ਬਚ ਸਕਦੀ ਹੈ। ਇਦਾਂ ਕਈ ਬਿਮਾਰੀਆਂ ਜਿਨ੍ਹਾਂ ਦੇ ਨਾਲ ਅਸੀਂ ਕਿਡਨੀ ਨੂੰ ਬਚਾਇਆ ਜਾ ਸਕਦਾ ਹੈ, ਪਰ ਕਈ ਬਿਮਾਰੀਆਂ ਜਿਹੜੀਆਂ ਅਲਟੀਮੇਟਲੀ ਕਿਡਨੀ ਫੇਲ ਕਰਦੀਆਂ ਤੇ ਉਹਨਾਂ ਨੂੰ ਡਾਇਲਸਿਸ ਜਾਂ ਟ੍ਰਾਂਸਪਲਾਂਟ ਦੀ ਲੋੜ ਪੈਂਦੀ ਹੈ। ਟ੍ਰਾਂਸਪਲਾਂਟ ਨੰਬਰ ਇੱਕ ਟ੍ਰੀਟਮੈਂਟ ਹੈ ਇਹਨਾਂ ਪੇਸ਼ੈਂਟ ਵਾਸਤੇ। ਲੋਕਾਂ ਨੂੰ ਡਰਨਾ ਨਹੀਂ ਚਾਹੀਦਾ, ਟ੍ਰਾਂਸਪਲਾਂਟ ਨਵੀਂ ਜ਼ਿੰਦਗੀ ਦਿੰਦਾ ਹੈ।
ਬਿਲਕੁਲ। ਅ, ਇੱਕ ਗੱਲ ਹੋਰ ਪੁੱਛਣੀ ਚਾਹਾਂਗਾ ਕਿ ਜਿਸ ਤਰ੍ਹਾਂ ਲੋਕ ਹੈ ਅਣਗਹਿਲੀ ਵੀ ਕਰ ਜਾਂਦੇ ਨੇ ਜੋ, ਜਾਂ ਫਿਰ ਸੁਣਨ ਨੂੰ ਮਿਲਦਾ ਕਿ ਵੱਧ ਮੈਡੀਸਿਨ ਖਾਣ ਦੇ ਨਾਲ ਵੀ ਇਸ 'ਤੇ ਕੋਈ ਇੰਪੈਕਟ ਪੈਂਦਾ ਵਾ ਜੀ?
ਕੁਝ ਦਵਾਈਆਂ ਹੈਗੀਆਂ, ਪੇਨ ਕਿਲਰ ਹੈਗੇ, ਕੁਝ ਤਰ੍ਹਾਂ ਦੇ ਐਂਟੀਬਾਇਓਟਿਕ ਹੈ, ਉਹਨਾਂ ਨੂੰ ਐਕਸੈਸ ਮਾਤਰਾ 'ਚ ਖਾਇਆ ਜਾਵੇ ਤਾਂ ਉਹ ਕਿਡਨੀ ਨੂੰ ਖਰਾਬ ਕਰਦੀਆਂ ਹੈਗੀਆਂ। ਇਹ ਇਹ ਤੁਹਾਡਾ ਇੰਪੋਰਟੈਂਟ ਸਵਾਲ ਹੈ, ਅੱਛਾ ਹੈ।
ਡਾਕਟਰ ਦੀ ਸਲਾਹ ਤੋਂ ਬਿਨਾਂ ਮੈਡੀਸਨ, ਅਨਨੈਸੈਸਰੀ ਮੈਡੀਸਨ ਨਹੀਂ ਖਾਣੀ ਚਾਹੀਦੀ।
ਅਨਨੈਸੈਸਰੀ ਜਿਹੜੇ ਖਾਂਦੇ, ਹਾਂਜੀ, ਬਿਲਕੁਲ ਦੇਖਣ ਨੂੰ ਮਿਲਦਾ ਅੱਜ ਕੱਲ੍ਹ ਡਿਸਪਰਿਨ ਹੈ ਜੋ ਦੋ ਦੋ ਤਿੰਨ ਤਿੰਨ ਵੀ ਖਾ ਲੈਂਦੇ ਨੇ ਲੋਕ ਬਿਲਕੁਲ।
ਨਹੀਂ ਖਾਣੀ। ਬਿਲਕੁਲ, ਡਿਸਪਰਿਨ ਜਾਂ ਇਹਦੇ ਨਾਲ ਦੀਆਂ ਹੋਰ ਬੜੀਆਂ ਪੇਨ ਕਿਲਰਸ ਹੈਗੀਆਂ ਜਿਨ੍ਹਾਂ ਨੂੰ ਉਹ ਪੇਸ਼ੈਂਟ ਕਹਿੰਦਾ ਆ ਤਾਂ ਮੈਂ ਰੋਜ਼ ਹੀ ਖਾ ਲੈਂਦਾ, ਉਹ ਬੜੀ ਗਲਤ ਗੱਲ ਹੈਗੀ ਹੈ।
ਬਿਨਾਂ ਡਾਕਟਰ ਦੀ ਰਾਏ ਤੋਂ।
ਤੋ ਆਪਣੀ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਮੈਡੀਸਨ ਨਹੀਂ ਲੈਣੀ ਚਾਹੀਦੀ ਜੇ ਆਪਣੇ ਗੁਰਦਿਆਂ ਦਾ ਧਿਆਨ ਰੱਖਣਾ ਤੁਸੀਂ।
ਬਿਲਕੁਲ, ਹਾਂਜੀ। ਸਰ, ਇੱਕ ਤੁਸੀਂ ਖਾਸ ਗੱਲ ਕੀਤੀ ਸੀ ਕਿ ਜੋ ਟਰਾਂਸਪਲਾਂਟ ਦੀ ਜ਼ਰੂਰਤ ਹੈ ਢਾਈ ਲੱਖ ਨੂੰ ਲੋਕਾਂ ਨੂੰ ਹੈ ਜਿਨ੍ਹਾਂ ਦੀ ਕਿਡਨੀਜ਼ ਪ੍ਰੋਪਰ ਫੇਲ ਹੋ ਚੁੱਕੀਆਂ ਨੇ। ਸਰ, ਇੱਕ ਵਾਰ ਜੋ ਮੈਸੇਜ ਹੈ ਜ਼ਰੂਰ ਦਿਓ ਲੋਕਾਂ ਨੂੰ, ਸੁਚੇਤ ਜ਼ਰੂਰ ਕਰੋ ਕਿ ਜੋ ਟਰਾਂਸਪਲਾਂਟ ਦੇ ਲਈ ਔਰਗਨ ਡੋਨੇਟ ਕਰਨਾ ਬਹੁਤ ਜ਼ਰੂਰੀ ਹੈ। ਉਸ ਦੇ ਨਾਲ ਕੋਈ ਨੁਕਸਾਨ ਤਾਂ ਕਹਿ ਨਹੀਂ ਸਕਦੇ ਕਿ ਹੁੰਦਾ ਵੇ, ਕਿਉਂਕਿ ਜੇਕਰ ਬ੍ਰੇਨ ਡੈਡ ਵਿਅਕਤੀ ਕੋਈ ਟਰਾਂਸਪਲਾਂਟ ਕਰਦਾ ਵੀ ਹੈ ਤਾਂ ਦਸ ਨਵੇਂ ਵਿਅਕਤੀਆਂ ਨੂੰ ਜੀਵਨ ਜੋ ਮਿਲ ਸਕਦਾ ਵਾ। ਇੱਕ ਵਾਰੀ ਅਪੀਲ ਜ਼ਰੂਰ ਕਰੋ ਲੋਕਾਂ ਨੂੰ, ਸੁਚੇਤ ਜ਼ਰੂਰ ਕਰੋ ਇਸ ਬਾਰੇ ਜੀ।
ਮੇਰੀ ਸਾਰੀ ਪਬਲਿਕ ਨੂੰ ਬੜੀ ਹੱਥ ਜੋੜ ਕੇ ਬੇਨਤੀ ਹੈ, ਮੈਂ ਪੈਂਤੀ ਸਾਲਾਂ ਤੋਂ ਟ੍ਰਾਂਸਪਲਾਂਟ ਕਰ ਰਿਹਾ ਔਰ ਨਾਲ ਪੈਂਤੀ ਸਾਲਾਂ ਤੋਂ ਪਬਲਿਕ ਨੂੰ ਅਵੇਅਰ ਕਰ ਰਿਹਾ। ਇੱਕ ਬ੍ਰੇਨ ਡੈਡ ਵਿਅਕਤੀ ਅੱਠ ਜਾਨਾਂ ਬਚਾ ਸਕਦਾ ਹੈਗਾ। ਸਾਡੀ ਸੁਸਾਇਟੀ ਦੇ ਵਿੱਚ ਬ੍ਰੇਨ ਡੈਡ ਪੇਸ਼ੈਂਟ ਬਹੁਤ ਹੈਗੇ। ਅਸੀਂ ਐਂਡ ਤੇ ਜਦੋਂ ਲੋੜ ਹੁੰਦੀ ਹੈ, ਅਸੀਂ ਉਸ ਮਰੀਜ਼ ਦੇ ਨਾਲ ਆਪਣੀ ਬਹੁਤ ਇਮੋਸ਼ਨਲ ਅਟੈਚਮੈਂਟ ਦਿਖਾ ਦਿੰਦੇ ਹਾਂ ਤੇ ਉਹਦੇ ਅੰਗ ਆ ਜਿਹੜੇ ਜਾਂ ਆਪਣੇ ਧਾਰਮਿਕ ਰਿਵਾਜ਼ਾਂ ਦੇ ਮੁਤਾਬਕ ਦਫਨਾ ਦਿੰਦੇ ਹਾਂ ਜਾਂ ਉਹਨਾਂ ਨੂੰ ਬਰਨ ਕਰ ਦਿੰਦੇ ਹਾਂ। ਪਲੀਜ਼ ਇਹਨਾਂ ਅੰਗਾਂ ਨੂੰ, ਇਹ ਬਹੁਤ ਮੁੱਲੇ ਅੰਗ ਹੈ, ਇਹਨਾਂ ਨੂੰ ਨਾ ਬਰਨ ਕਰਨਾ ਚਾਹੀਦਾ, ਨਾ ਦਫਨਾਉਣਾ ਚਾਹੀਦਾ। ਰੈਦਰ ਆਪਾਂ ਇਹ ਸੋਚੀਏ ਕਿ ਸਾਡਾ ਮਰੀਜ਼ ਅੱਠ ਹੋਰ ਲੋਕਾਂ ਦੇ ਵਿੱਚ ਜੀਵਤ ਰਹਿ ਸਕਦਾ ਹੈਗਾ। ਅਸੀਂ ਸਾਰੇ ਆਪਣੇ ਅੰਗ ਦਾਨ ਕਰੀਏ, ਆਪਣੇ ਉਸ ਮਰੀਜ਼ ਦੀ ਜ਼ਿੰਦਗੀ ਨੂੰ ਅਸੀਂ ਅੱਠ ਹੋਰ ਲੋਕਾਂ ਦੀ ਜ਼ਿੰਦਗੀ ਬਚਾ ਕੇ ਉਹਨਾਂ ਲੋਕਾਂ ਦੇ ਵਿੱਚ ਦੇਖੀਏ ਕਿ ਸਾਡਾ ਜਿਹੜਾ ਨੀਅਰ ਐਂਡ ਡੀਅਰ ਵਨ ਆ, ਉਹ ਕਿੱਦਾਂ ਅੱਜ ਅੱਠ ਲੋਕਾਂ ਦੇ ਕੰਮ ਆਇਆ ਤੇ ਅੱਠ ਲੋਕਾਂ ਦੀ ਉਹਨੇ ਜਾਨ ਬਚਾਈ ਹੈ। ਇਸ ਕਰਕੇ ਜਦੋਂ ਵੀ ਐਸਾ ਮੌਕਾ ਆਉਂਦਾ, ਜੇ ਪਰਮਾਤਮਾ ਦਿੰਦਾ, ਇਹ ਸਭ ਤੋਂ ਬਹੁਤ, ਦੇਖੋ, ਸਾਨੂੰ ਦੁੱਖ ਸਾਰਿਆਂ ਨੂੰ ਹੁੰਦਾ ਜਦੋਂ ਆਪਣਾ ਵਾਰਸ ਜਾਂ ਆਪਣਾ ਨੀਅਰ ਐਂਡ ਡੀਅਰ ਵਨ ਚਲਾ ਜਾਂਦਾ, ਪਰ ਜੇ ਉਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਐਸਾ ਫੈਸਲਾ ਕਰੀਏ ਕਿ ਉਸ ਇਨਸਾਨ ਦੇ ਅੰਗਦਾਨ ਕਰੀਏ ਤਾਂ ਕਿੰਨੀਆਂ ਜਾਨਾਂ ਬਚਣਗੀਆਂ। ਸਾਨੂੰ ਉਸ ਤੋਂ ਵੱਡੀ ਖੁਸ਼ੀ ਨਹੀਂ ਹੋਏਗੀ ਕਿ ਅਸੀਂ ਆਪਣੇ ਇਨਸਾਨ ਨੂੰ ਲੋਕਾਂ ਦੇ ਉਹ ਕਿੰਨੇ ਕੰਮ ਆਇਆ ਹੈਗਾ। ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ, ਔਰਗਨ ਡੋਨਰ ਕਾਰਡ ਭਰਨਾ ਚਾਹੀਦਾ, ਆਪਣੇ ਘਰਦਿਆਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਜਦੋਂ ਮੌਕਾ ਆਵੇ ਅੰਗਦਾਨ ਕਰਨ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ।
ਬਿਲਕੁਲ। ਸੋ ਇਸੀ ਸਾਡੇ ਨਾਲ ਡਾਕਟਰ ਬਲਦੇਵ ਸਿੰਘ ਔਲਖ ਜੀ, ਜੋ ਕਿ ਯੂਰੋਲੋਜਿਸਟ ਐਂਡ ਟਰਾਂਸਪਲਾਂਟ ਸਰਜਨ ਹੈ, ਪੰਜਾਬ ਦੇ ਇਕਲੌਤੇ ਇਹੋ ਜਿਹੇ ਸ਼ਖਸ ਹੈ ਜਿਨ੍ਹਾਂ ਕੋਲ ਦੋ ਦੋ ਜਿਨ੍ਹਾਂ ਨੇ ਅਹੁਦੇ ਸਾਂਭੇ ਹੋਏ ਨੇ ਇਸ ਤਰ੍ਹਾਂ ਦੇ। ਬਿਲਕੁਲ ਉਹਨਾਂ ਵੱਲੋਂ ਇੱਕ ਜੋ ਟਰਾਂਸਪਲਾਂਟ ਕੀਤਾ ਗਿਆ ਵਾ, ਸਕਸੈਸਫੁਲ ਟਰਾਂਸਪਲਾਂਟ ਕੀਤਾ ਗਿਆ ਵਾ। ਪੰਜਾਬ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਹੋਇਆ ਕਿ ਗ੍ਰੀਨ ਕੋਰੀ ਕੋਰੀਡੋਰ ਬਣਾਇਆ ਗਿਆ, ਜੋ ਕਿਡਨੀ ਹੈ ਕਿਡਨੀ ਨੂੰ ਪੇਸ਼ੈਂਟ ਤੱਕ ਪਹੁੰਚਾਇਆ ਗਿਆ, ਜੋ ਮਾਤਰ ਜੋ ਪਚਵੰ ਪੰਜਾਹ ਪਚਵੰਜਾ ਮਿੰਟ ਦੇ ਵਿੱਚ ਇੱਥੇ ਪਹੁੰਚਾਇਆ ਗਿਆ ਔਰ ਇੱਕ ਨਵਾਂ ਜੀਵਨ ਹੈ ਪ੍ਰਦਾਨ ਕੀਤਾ ਗਿਆ। ਐਵੇਂ ਹੀ ਨਹੀਂ ਡਾਕਟਰਾਂ ਨੂੰ ਕਿਹਾ ਜਾਂਦਾ ਕਿ ਰੱਬ ਦਾ ਰੂਪ ਹੈ। ਇੱਕ ਤੁਹਾਡੇ ਸਾਹਮਣੇ ਖੁਦ ਐਗਜ਼ਾਮਪਲ ਅੱਜ ਦੇਖਣ ਨੂੰ ਮਿਲੀ ਹੈ, ਐਗਜ਼ਾਮਪਲ ਹੈ, ਤੁਹਾਨੂੰ ਪੂਰੀ ਵਾਕਿਆ ਸੁਣਾਇਆ ਵਾ ਕਿ ਕਿਸ ਤਰ੍ਹਾਂ ਡਾਕਟਰ ਬਲਦੇਵ ਸਿੰਘ ਔਲਖ ਨੇ ਵਿਅਕਤੀ ਦਾ ਜੋ ਜੀਵਨ ਹੈ, ਇੱਕ ਨਵਾਂ ਜੀਵਨ ਉਸ ਨੂੰ ਪ੍ਰਦਾਨ ਕੀਤਾ। ਸੋ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।